ਪ੍ਰੈਸ ਐਸੋਸੀਏਸ਼ਨ ਅ, ਪੰਜਾਬ ਦੇ ਸਾਰੇ ਹੀ ਇੱਥੇ ਇਹ ਪਰਿਵਾਰ ਦੇ ਮੈਂਬਰ ਬੈਠੇ ਆ। ਕੁਝ ਅ, ਜ਼ਿਆਦਾਤਰ ਜਿਹੜੇ ਨੇ ਉਹ ਪੁਰਾਣੇ ਸਾਥੀ ਨੇ ਤੇ ਕੁਝ ਅ, ਨਵੀਆਂ ਜ਼ਿੰਮੇਵਾਰੀਆਂ ਵੀ ਦਿੱਤੀਆਂ ਨੇ। ਉਸ ਨਵੀਂ ਜ਼ਿੰਮੇਵਾਰੀ ਦਾ ਅ, ਸਾਨੂੰ ਵੀ ਹਿੱਸਾ ਬਣਾਇਆ ਗਿਆ ਤੇ ਅਸੀਂ ਸਾਰਿਆਂ ਦਾ, ਇਹ ਦੀਪਕ ਭਾਜੀ ਨੇ, ਅ, ਪ੍ਰਿੰਸ ਜੀ ਨੇ, ਹੋਰ ਜਿਹੜੇ ਪੁਰਾਣੇ ਸਾਥੀ ਨੇ, ਸਾਰਿਆਂ ਦਾ ਅਸੀਂ ਇਹ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਇਸ ਕਾਬਲ ਸਮਝਿਆ। ਤੇ ਇਹ ਇੱਕ ਜਿਹੜੀ ਪ੍ਰੈਸ ਐਸੋਸੀਏਸ਼ਨ ਆ ਜਾਂ ਇੱਕ ਸੰਗਠਨ ਹੁੰਦਾ ਆ, ਉਹ ਇੱਕ ਅ, ਜਿਹੜੀ ਵੀ ਲਾਈਨ ਹੋਏ, ਉਹ ਬਹੁਤਾ ਇਸ ਲਈ ਬਹੁਤ ਜ਼ਰੂਰੀ ਹੁੰਦਾ ਕਿ ਜਦੋਂ ਵੀ ਕਿਸੇ ਸਾਥੀ ਤੇ ਕੋਈ ਮੁਸੀਬਤ ਬਣਦੀ ਆ ਤੇ ਉਹ ਅਸੀਂ ਜੇ ਇਕੱਠੇ ਹੋ ਕੇ ਇੱਕ ਦੂਸਰੇ ਦਾ ਸਾਥ ਦੇਵਾਂਗੇ ਤੇ ਉਸ ਮੁਸੀਬਤ ਚੋਂ ਅਸੀਂ ਨਿਕਲ ਸਕਦੇ ਹਾਂ। ਅ, ਇੱਕ ਗੱਲ ਅਸੀਂ ਜ਼ਰੂਰੀ ਅ, ਮੈਂ ਕਹਿਣੀ ਸਮਝਦਾ ਵਾਂ ਕਿ ਅ, ਜ਼ਰੂਰੀ ਸਮਝਦਾ ਕਿ ਜਦ ਵੀ ਕਿਸੇ ਅ, ਸਾਥੀ ਤੇ ਭੀੜ ਪੈਂਦੀ ਹੈ ਤੇ ਉਹਦੇ ਵਿੱਚ ਸਾਨੂੰ ਸਾਰਿਆਂ ਨੂੰ ਉਹ ਉਹ ਦਿਲੋਂ ਜਿਹੜਾ ਵਾ ਉਹ ਸਾਥ ਦੇਣਾ ਚਾਹੀਦਾ, ਅ, ਅ, ਨਾ ਕਿ ਕੁਝ ਅ, ਬੜੀਆਂ ਯੂਨੀਅਨ ਅਸੀਂ ਦੇਖਦੇ ਹਾਂ, ਅ, ਕਾਫੀ ਲੰਮਾ ਸਮਾਂ ਹੋ ਗਿਆ ਮੀਡੀਆ ਦੀ ਲਾਈਨ ਨਾਲ ਜੁੜਿਆਂ ਨੂੰ। ਉਹਦੇ ਵਿੱਚ ਕੀ ਹੁੰਦਾ ਵੀ ਕੁਝ ਜਦੋਂ ਵੀ ਕਿਸੇ ਸਾਥੀ ਤੇ ਮੁਸੀਬਤ ਪੈਂਦੀ ਹੈ, ਅਸੀਂ ਉਹ ਉਹ ਗਰੁੱਪ ਬਣਾ ਕੇ ਨਾ ਦੋ ਚਾਰ ਫੋਨ ਲਾ ਕੇ ਛੇਤੀ ਨਾਲ ਕਹਿਣਾ, ਇਹਦੇ ਨਾਲ ਇਦਾਂ ਹੀ ਹੋਣੀ ਚਾਹੀਦੀ, ਇਹਨੇ ਅੱਤ ਬੜੀ ਚੁੱਕੀ ਸੀ। ਬੜੀ ਵਾਰੀ ਅਸੀਂ ਦੇਖਿਆ ਵਾ, ਪਰ ਉਹ ਹੋ ਸਕਦਾ ਸਾਡੇ ਕੋਲ, ਅਹ, ਇਸ ਲਾਈਨ ਵਿੱਚ ਗਲਤੀਆਂ ਹੁੰਦੀਆਂ ਵਾ। ਅਸੀਂ ਨਹੀਂ ਆਂਦੇ ਵੀ ਅਸੀਂ ਰੱਬ ਬਣ ਗਏ, ਪ੍ਰੈਸ ਵਾਲਾ ਜਿਹੜਾ ਵੀ ਲਾਈਨ 'ਚ ਜੁੜ ਜਾਂਦਾ ਉਹ ਰੱਬ ਬਣ ਜਾਂਦਾ ਵਾ, ਰੱਬ ਨਹੀਂ ਬਣ ਸਕਦਾ ਤੇ ਗਲਤੀਆਂ ਹੋ ਜਾਂਦੀਆਂ। ਜੇ ਗਲਤੀਆਂ ਹੋਈਆਂ ਵਾ ਤੇ ਉਸ ਨੂੰ ਅਸੀਂ ਸਮੇਟਣ ਲਈ ਉਹ ਉਹਦੇ ਹੱਲ ਵੀ ਕੱਢ ਸਕਦੇ ਹਾਂ, ਨਾ ਕਿ ਫਿਰ ਆਪੇ ਗਰੁੱਪਿਜ਼ਮ 'ਚ ਉਹ ਫਿਰ ਜਿਹੜੀ ਸੰਸਥਾ 'ਚ ਗਰੁੱਪਿਜ਼ਮ ਬਣ ਜਾਂਦੀ। ਤੁਸੀਂ ਵੀ ਸਾਰੇ ਇਸੇ ਲਾਈਨ 'ਚ ਜੁੜੇ ਹੋ, ਲੰਮਾ ਸਮਾਂ ਤੁਹਾਡਾ ਵੀ ਤਜਰਬਾ ਵਾ, ਭਾਵੇਂ ਪਾਰਟੀ ਹੋਏ, ਸੰਸਥਾ ਹੋਏ, ਕੋਈ ਯਾਨੀ ਬਿਜ਼ਨਸ ਹੋਏ, ਜਦੋਂ ਅਸੀਂ ਲੱਤਾਂ ਖਿੱਚਣ ਲੱਗ ਪੈਂਦੇ ਆ ਉਦੋਂ ਉਹ ਉਹ- ਉਹਦਾ ਫਿਰ ਗ੍ਰਾਫ ਜਿਹੜਾ ਨੀਚੇ ਆਉਂਦਾ ਪੈਂਦਾ। ਤੇ ਜੇ ਆਪਾਂ ਅ, ਇਸ ਨੂੰ ਅ, ਦਿਲੋਂ ਇੱਕ ਦੂਜੇ ਦਾ ਸਾਥ ਦੇਵਾਂਗੇ ਤੇ ਉਹ ਨੈਚੁਰਲੀ ਉਹਦਾ ਗ੍ਰਾਫ ਜਿਹੜਾ ਵਾ ਤਾਂ ਇਹ ਜਾਵੇਗਾ। ਜੋ ਵੀ ਅੱਜ ਮੈਂ ਸਾਰੇ ਇਹ ਪ੍ਰੈਸ ਐਸੋਸੀਏਸ਼ਨ ਪੰਜਾਬ ਦੇ ਇਹ ਸਾਰੇ ਹੀ ਸਾਥੀਆਂ ਦਾ ਇਹ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਸਾਨੂੰ ਇਹ ਇਸ ਲਾਇਕ ਸਮਝਿਆ, ਤੇ ਕੋਸ਼ਿਸ਼ ਕਰਾਂਗੇ ਕਿ ਇਹ ਜਿੱਥੇ ਸਟੈਂਡ ਕਰ ਸਟਰੋਂਗ ਮਜ਼ਬੂਤ ਸਾਡੀ ਪ੍ਰੈਸ ਐਸੋਸੀਏਸ਼ਨ ਹੈ ਤੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਹੋਵੇਗੀ ਕਿ ਵੀ ਆਪਾਂ ਇਸ ਨੂੰ ਇਦੋਂ ਵੀ ਤਾਂ ਲੈ ਕੇ ਜਾਈਏ। ਧੰਨਵਾਦ ਜੀ।
ਕਾਰਵਾਈ ਕਰੇਗਾ ਤੇ ਫਿਰ ਸਾਡੀਆਂ ਪ੍ਰਧਾਨਗੀਆਂ ਦਾ ਕੀ ਫਾਇਦਾ? ਅਸੀਂ ਰਿਪੋਰਟਰ ਨਾਲ ਗੱਲ ਕਰਦੇ ਹਾਂ, ਅਸੀਂ ਇਹ ਨਹੀਂ ਕਹਿੰਦੇ ਕਿ ਕਿਸੇ ਦੇ ਤਰਲੇ ਮਾਰਨੇ ਆ। ਪ੍ਰਸ਼ਾਸਨ ਨੇ ਜਦੋਂ ਸਾਡੇ ਕੋਲ ਕੋਈ ਕੰਮ ਲੈਣਾ ਹੁੰਦਾ, ਪ੍ਰਸ਼ਾਸਨ ਕੋਈ ਵੀ ਗੱਲ ਕਰਦਾ ਆ ਤੇ ਸਾਡੇ ਥਰੂ ਪੰਜਾਬ ਤੱਕ ਲੋਕਾਂ ਤੱਕ ਗੱਲਾਂ ਪਹੁੰਚਾਉਂਦਾ ਆ। ਤੇ ਜਦੋਂ ਸਾਨੂੰ ਜ਼ਰੂਰ- ਜ਼ਰੂਰਤ ਪੈਂਦੀ ਤਾਂ ਅਸੀਂ ਪ੍ਰਸ਼ਾਸਨ ਦੇ ਮਗਰ ਮਗਰ ਕਿਉਂ ਕਰੀ? ਸਾਡਾ ਫੋਨ ਹੋਣਾ ਚਾਹੀਦਾ, ਪ੍ਰਸ਼ਾਸਨ ਨੂੰ ਸਾਡਾ ਕਹਿਣਾ ਚਾਹੀਦਾ ਕਿ ਸਾਡਾ ਇਹ ਬੰਦਾ, ਇਹ ਗੱਲ ਹੋਣੀ ਚਾਹੀਦੀ ਆ, ਫੇਰ ਸਾਡੀ ਗੱਲ ਸੁਣਾਉਣੀ ਹੈ। ਤੇ ਜੇ ਅਸੀਂ ਮਗਰ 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 ਬੜਾ ਕੁਝ ਬੋਲਦੇ ਆ, ਯੂਨੀਅਨਾਂ ਵਾਲੇ ਇੱਕ ਦੂਜੇ ਲੱਤਾਂ ਖਿੱਚਦੇ ਆ, ਸਾਰਿਆਂ ਦੀ ਖਿੱਚਦੇ ਆ, ਪਰ ਬੰਦਾ ਕੰਮ ਕਰਨ ਵਾਲਾ ਹੋਣਾ ਚਾਹੀਦਾ। ਮੈਂ ਕੰਮ ਕਰਨ ਵਾਲਾ ਆ, ਮੈਂ ਕੰਮ ਮੈਂ ਮੇਰੀ ਮਿਹਨਤ ਲੱਭਦੀ ਆ, ਸਾਰਿਆਂ ਨੂੰ ਪਤਾ ਹੈ ਕਿ ਮੈਂ ਮਿਹਨਤ ਕਰਦਾ ਔਰ ਮੈਂ ਬੜਾ ਥੱਲੋਂ ਉੱਠਿਆ, ਘਰ ਦੇ ਵਿੱਚ ਵੀ ਬੜਾ ਥੱਲੋਂ ਉੱਠਿਆ, ਪਰ ਮੈਂ ਮਿਹਨਤ ਕੀਤੀ ਹੈ ਤਾਂ ਅੱਜ ਮੈਂ ਇੱਥੇ ਪਹੁੰਚਿਆ। ਇਸੇ ਕਰਕੇ ਮੈਂ ਚਾਹੁੰਦਾ ਆ, ਬਾਠ ਸਾਹਿਬ, ਰੋਹਿਤ ਸਰ, ਜਿੰਨੇ ਵੀ ਮੁੰਡੇ ਹੈਗੇ ਆ, ਉਹ ਸਾਰੇ ਆਪਣੀ ਮਿਹਨਤ ਦੇ ਨਾਲ, ਡਰਨ ਦੀ ਲੋੜ ਨਹੀਂ ਹੈਗੀ। ਤੁਸੀਂ ਗਲਤ ਗਲਤ ਵੀ ਹੋਵੋ ਤਾਂ ਵੀ ਡਰਨ ਦੀ ਲੋੜ ਨਹੀਂ ਹੈਗੀ। ਪ੍ਰਸ਼ਾਸਨ ਕੋ ਸਾਡੇ ਕੋਲ ਕੰਮ ਲੈਂਦਾ, ਸਾਨੂੰ ਪ੍ਰਸ਼ਾ ਸਾਨੂੰ ਪ੍ਰਸ਼ਾਸਨ ਤੋਂ ਡਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਅਸੀਂ ਪ੍ਰੈਸ ਜਿਹੜੀ ਹੁੰਦੀ ਹੈ ਨਾ, ਪ੍ਰੈਸ ਦੀ ਤਾਕਤ ਬਹੁਤ ਹੁੰਦੀ ਆ, ਪ੍ਰੈਸ ਵਰਲਡ ਦੇ ਵਿੱਚ ਬਹੁਤ ਤਾਕਤ ਆ। ਤੇ ਮੈਂ ਜ਼ਿਆਦਾ ਨਾ ਬੋਲਦਾ ਹੋਇਆ ਬਾਠ ਸਾਹਿਬ ਨੂੰ ਕਹਾਂਗਾ, ਤੁਹਾਡੇ ਕੰਧਿਆਂ ਤੇ ਹੁਣ ਸਾਰੀ ਜ਼ਿੰਮੇਵਾਰੀ ਆ ਗਈ ਆ, ਰੋਹਿਤ ਦੇ ਕੰਧਿਆਂ ਤੇ ਜ਼ਿੰਮੇਵਾਰੀ ਆ ਗਈ ਆ।
ਹਾਂਜੀ ਸਰ, ਦੱਸ ਦਿਓ ਜਰਾ ਉੱਧਰ।
ਜੀ, ਅੱਜ ਪ੍ਰੈਸ ਐਸੋਸੀਏਸ਼ਨ ਪੰਜਾਬ ਦੇ ਪਰਿਵਾਰ ਨਾਲ ਅ, ਜੁੜੇ ਹਾਂ ਤੇ ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਇੱਕ ਚੰਗੀ ਜਮਾਤ ਦੇ ਨਾਲ ਅ, ਜੁੜੇ ਤੇ ਪਰਿਵਾਰ ਵਿੱਚ ਵਾਧਾ ਹੋਇਆ ਤੇ ਕੋਸ਼ਿਸ਼ ਹੋਵੇਗੀ ਕਿ ਇਸ ਨੂੰ ਅਸੀਂ ਹੋਰ ਅੱਗੇ ਲੈ ਕੇ ਚੱਲੀਏ। ਪਹਿਲਾਂ ਵੀ ਇਹਨਾਂ ਵੱਲੋਂ ਅ, ਅਜਿਹੇ ਵਧੀਆ ਕੰਮ ਕੀਤੇ ਅ, ਗਏ ਨੇ ਜ- ਜੋ ਕਿ ਇੱਕ ਸ਼ਲਾਘਾਯੋਗ ਸੀਗੇ ਤੇ ਹੁਣ ਅੱਜ ਅ, ਸ਼ਹੀਦ ਭਗਤ ਸਿੰਘ ਜੀ ਦੀ ਭਤੀਜੀ ਅ, ਜ- ਭੈਣ ਜੀ ਜਸਮੀਤ ਕੌਰ ਨਾਲ ਵੀ ਅ, ਗੱਲ ਹੋਈ ਹੈ ਤੇ ਸਾਨੂੰ ਬੜੀ ਖੁਸ਼ੀ ਅ, ਮਹਿਸੂਸ ਤੇ ਮਾਣ ਵੀ ਮਹਿਸੂਸ ਹੋ ਰਿਹਾ ਕਿ ਇੱਕ ਅਸੀਂ ਅ, ਅਜਿਹੇ ਸ਼ਹੀਦ ਦੇ ਪਰਿਵਾਰ ਨਾਲ ਅ, ਜੁੜੇ ਆ ਜਿਨੇ ਕਿ ਦੇਸ਼ ਦੀ ਇਹ ਕਰ- ਆਜ਼ਾਦੀ ਲਈ ਵ- ਵੱਡੀ ਕੁਰਬਾਨੀ ਕੀਤੀ ਸੀ। ਤੇ ਸਾਨੂੰ ਅ, ਆਸ ਕਰਦੇ ਹਾਂ ਕਿ ਇਹ ਜਿੰਨੇ ਵੀ ਇਹ ਪਰਿਵਾਰ ਦੇ ਮੈਂਬਰ ਆ, ਇਨ ਸਾਨੂੰ ਪੂਰਨ ਸਹਿਯੋਗ ਦੇਣਗੇ, ਜਿਸ ਤਰ੍ਹਾਂ ਪਹਿਲਾਂ ਸਾਥੀਆਂ ਨੇ ਸਹਿਯੋਗ ਦਿੰਦੇ ਰਹੇ ਆ। ਤੇ ਇਹ ਇਸ ਨੂੰ ਅਸੀਂ ਮਜ਼ਬੂਤ ਕਰਨ ਲਈ ਪੂਰੀ ਦਿਨ ਰਾਤ ਮਿਹਨਤ ਕਰਾਂਗੇ ਅਤੇ ਜਿਸ ਵੀ ਸਾਥੀ ਨੂੰ ਕਿਸੇ ਵੇਲੇ ਵੀ ਮੁਸ਼ਕਲ ਆਉਂਦੀ ਆ ਤੇ ਸਾਰੇ ਜਿਹੜੇ ਸਾਥੀ ਆ ਇਕੱਠੇ ਹੋ ਕੇ ਉਸ ਦੀ ਮਦਦ ਤੇ ਅੱਗੇ ਆਉਣਗੇ। ਤੇ ਜਿਹੜੀਆਂ ਸਮੱਸਿਆਵਾਂ ਨੇ ਪ- ਪ- ਪੱਤਰਕਾਰ ਭਾਈਚਾਰੇ ਦੀਆਂ, ਬਹੁਤ ਸਾਰੀਆਂ ਸਮੱਸਿਆਵਾਂ ਵੀ ਨੇ ਤੇ ਉਹਨਾਂ ਨੂੰ ਹੱਲ ਕਰਨ ਦੀ ਜਾਂ ਉਹਨਾਂ ਸਮੱਸਿਆਵਾਂ ਨੂੰ ਜਾਂ ਜਿਹੜੀਆਂ ਉਹਨਾਂ ਨੂੰ ਮੁਸ਼ਕਲਾਂ ਆ ਉਹਨਾਂ ਨੂੰ ਜਿਹੜੀਆਂ ਆਪਾਂ ਹੱਲ ਕੀ, ਜਿਹੜੀਆਂ ਦਰਪੇਸ਼ ਮੁਸ਼ਕਲਾਂ ਆਉਂਦੀਆਂ ਨੇ ਉਹਨਾਂ ਨੂੰ ਇਹ, ਹੱਲ ਜਾਂ ਉਹਨਾਂ ਨੂੰ ਇਹ ਸਿਰੇ ਚਾੜ੍ਹਨ ਲਈ ਇਹ ਅਸੀਂ ਇੱਕ ਜੁੱਟ ਹੋ ਕੇ ਜਿਹੜੇ ਸਾਥੀ ਆ ਇਕੱਠੇ ਹੋ ਕੇ ਕੰਮ ਕਰਾਂਗੇ। ਧੰਨਵਾਦ।
ਹਾਂਜੀ ਪ੍ਰਧਾਨ ਜੀ, ਦੱਸ ਦਿਓ, ਅਹੁਦਾ ਮਿਲਿਆ ਤੁਹਾਨੂੰ ਪ੍ਰਧਾਨ ਦਾ, ਕੀ ਕਹਿਣਾ?
ਸਭ ਤੋਂ ਪਹਿਲੇ ਤੇ ਪ੍ਰੈਸ ਐਸੋਸੀਏਸ਼ਨ ਪੰਜਾਬ ਦਾ ਬਹੁਤ-ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇਹ ਮਾਣ ਬਖਸ਼ਿਆ ਔਰ ਸਾਡੇ ਸਾਰੇ ਹੀ ਸਤਿਕਾਰਯੋਗ ਸੀਨੀਅਰ ਸਾਥੀ ਇਸ ਵਕਤ ਸਾਡੇ ਨਾਲ ਇੱਥੇ ਉਪਸਥਿਤ ਨੇ ਔਰ ਜਿਹੜੇ ਅੱਜ ਗੈਰ ਉਪਸਥਿਤ ਵੀ ਜਿਹੜੇ ਰਹੇ ਨੇ, ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਹੈ। ਔਰ ਖਾਸ ਤੌਰ ਤੇ ਸਭ ਤੋਂ ਜ਼ਿਆਦਾ ਜਿਹੜਾ ਧੰਨਵਾਦ ਮੈਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਭਤੀਜੀ ਭੈਣ ਜੀ ਜਸਮੀਤ ਕੌਰ ਜੀ ਦਾ, ਜਿਨ੍ਹਾਂ ਨੇ ਖਾਸ ਤੌਰ ਤੇ ਫੋਨ ਦੇ ਜ਼ਰੀਏ ਹੀ ਜਿਹੜਾ ਆਸ਼ੀਰਵਾਦ ਉਹਨਾਂ ਕੋਲੋਂ ਲਿਆ। ਔਰ ਬੜੀ ਇਹ ਖੁਸ਼ੀ ਦੀ ਵੀ ਗੱਲ ਹੈ ਕਿ ਇਹ ਇਸ ਐਸੋਸੀਏਸ਼ਨ ਨਾਲ ਨਾਲ ਜੁੜ ਕੇ ਜਿਹੜਾ ਆ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਅਸੀਂ ਅਕਸਰ ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਉਹਨਾਂ ਨੂੰ ਉਜਾਗਰ ਕਰਦੇ ਹਾਂ, ਸਾਰੇ ਜਿਹੜੇ ਸਾਡੇ ਪ੍ਰੈਸ ਦੇ ਸਾਥੀ ਨੇ, ਡਿਜੀਟਲ ਮੀਡੀਆ, ਵੈਬ ਮੀਡੀਆ ਜਾਂ ਇਸ ਤੋਂ ਇਲਾਵਾ ਹੋਰ ਸਾਡੇ ਜਿਹੜੇ ਜਿੰਨੇ ਵੀ ਸਾਥੀ ਨੇ, ਯੂਨੀਅਨ ਦਾ ਗਠਨ ਜਿਹੜਾ ਸੀਗਾ ਬੜੇ ਸਮੇਂ ਤੋਂ, ਵਿਸਥਾਰ ਜਿਹੜਾ ਇਸ ਦਾ ਉਹ ਅੱਜ ਜਿਹੜਾ ਬਾਡੀ ਦਾ ਕੀਤਾ ਗਿਆ। ਸੋ ਅਸੀਂ ਇਹੀ ਅ, ਉਮੀਦ ਹੈ ਸਾਨੂੰ ਵੀ ਕਿ ਉਹਨਾਂ ਦਾ ਵੀ ਆਸ਼ੀਰਵਾਦ ਜਿਹੜਾ ਬਣਿਆ ਰਹੇਗਾ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਸਮੱਸਿਆਵਾਂ ਲੋਕਾਂ ਦੀਆਂ ਨੇ, ਜਾਂ ਫਿਰ ਸਾਡੇ ਅ, ਜਿਹੜੇ ਪ੍ਰੈਸ ਦੇ ਸਾਥੀ ਨੇ, ਉਹਨਾਂ ਦੀਆਂ ਕੋਈ ਸਮੱਸਿਆਵਾਂ ਨੇ, ਪ੍ਰਸ਼ਾਸਨ ਤੱਕ ਉਹਨਾਂ ਨੂੰ ਲੈ ਕੇ ਜਾਈਏ, ਉਹਨਾਂ ਦਾ ਹੱਲ ਜਿਹੜਾ ਉਹ ਕਰਵਾਈਏ। ਔਰ ਉਮੀਦ ਕਰਦੇ ਹਾਂ ਕਿ ਇਸੇ ਤਰੀਕੇ ਦੇ ਨਾਲ ਜਿਹੜੇ ਆਉਣ ਵਾਲੇ ਦਿਨਾਂ 'ਚ ਵੀ ਜਿਹੜਾ ਸੇਵਾ ਦਾ ਜੋ ਵੀ ਮੌਕਾ ਮਿਲੇਗਾ, ਅਗਰ ਕਿਸੇ ਦੀ ਕੋਈ ਸਮੱਸਿਆ ਹੈ ਉਸ ਨੂੰ ਲੈ ਕੇ, ਉਹ ਵੀ ਅਸੀਂ ਪੂਰਾ ਆਪਣੀ ਟੀਮ ਦੇ ਨਾਲ ਇਸ ਦਾ ਜਿਹੜਾ, ਸਿਰਫ ਇਹ ਸਾਡੀ ਟੀਮ ਹੀ ਨਹੀਂ ਬਲਕਿ ਜਿੰਨੇ ਵੀ ਸਾਡੇ ਮੀਡੀਆ ਦੇ ਪ੍ਰੈਸ ਦੇ ਸਾਥੀ ਨੇ, ਜੇ ਕਿਸੇ ਨੂੰ ਵੀ ਕੋਈ ਸਮੱਸਿਆ ਆਉਂਦੀ ਹੈ, ਉਹਨਾਂ ਦੇ ਨਾਲ ਅਸੀਂ ਹਰਦਮ ਖੜੇ ਰਵਾਂਗੇ ਔਰ ਉਹਨਾਂ ਦਾ ਸਾਥ ਜਿਹੜਾ ਬਖੂਬੀ ਦੇਵਾਂਗੇ। ਬਹੁਤ ਬਹੁਤ ਧੰਨਵਾਦ।